ਸਰੋਮਣੀ ਅਕਾਲੀ ਦਲ ਜਿੰਦਾਬਾਦ। ਯਾਰ ਆਵਾਜ਼। ਸਰੋਮਣੀ ਅਕਾਲੀ ਦਲ ਜਿੰਦਾਬਾਦ। ਸਰੋਮਣੀ ਅਕਾਲੀ ਦਲ ਜਿੰਦਾਬਾਦ। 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 ਸਰੋਮਣੀ ਅਕਾਲੀ ਦਲ ਜਿੰਦਾਬਾਦ। ਸਾਰੇ ਇੱਧਰ ਲਓ। ਸਰੋਮਣੀ ਅਕਾਲੀ ਦਲ ਜਿੰਦਾਬਾਦ। ਸਰੋਮਣੀ ਅਕਾਲੀ ਦਲ ਜਿੰਦਾਬਾਦ। ਸਰੋਮਣੀ ਅਕਾਲੀ ਦਲ ਜਿੰਦਾਬਾਦ।
ਚਾਲੂ ਕੀਤੀ ਗਈ ਹੈ ਸਰੋਮਣੀ ਅਕਾਲੀ ਦਲ, ਕੀ ਕਹਿਣਾ ਚਾਹੋਗੇ, ਕਿਵੇਂ ਦੇ?
ਅੱਜ ਸਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਜਿਹੜੀ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਨੌਸ਼ਹਿਰਾ ਮੱਝਾ ਸਿੰਘ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਸਰਕਲਾਂ ਦੇ ਪ੍ਰਧਾਨ ਸਾਹਿਬਾਨ, ਸਾਡੇ ਜੁਝਾਰੂ ਵਰਕਰ ਜਿਹੜੇ ਸਰੋਮਣੀ ਅਕਾਲੀ ਦਲ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਆ, ਉਹਨਾਂ ਨੇ ਇਕੱਠੇ ਹੋ ਕੇ ਜਿਹੜੀ ਇਹ ਭਰਤੀ ਮੁਹਿੰਮ ਅੱਜ ਸ਼ੁਰੂ ਕੀਤੀ ਆ। ਔਰ ਮੈਂ ਸਮਝਣਾ ਕਿ ਇਹ ਜਿਹੜੀ ਭਰਤੀ ਆ, ਉਹ ਰਿਕਾਰਡ ਤੋੜ ਹੋਏਗੀ। ਔਰ ਇਸ ਭਰਤੀ ਦਾ ਇੱਕ ਮਕਸਦ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਸਰੋਮਣੀ ਅਕਾਲੀ ਦਲ, ਜਿਹਨੇ ਹਮੇਸ਼ਾ ਹੀ ਪੰਜਾਬੀਆਂ ਦੀ ਗੱਲ ਕੀਤੀ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਆ, ਭਾਵੇਂ ਕਿਸਾਨੀ ਹੋਵੇ, ਭਾਵੇਂ ਪੰਜਾਬ ਦੀ ਜਵਾਨੀ ਹੋਵੇ, ਮੈਂ ਸਮਝਣਾ ਕਿ ਪੰਜਾਬ ਦੀ ਖੇਤਰੀ ਪਾਰਟੀ ਜਿਹਨੇ ਹਰ ਮੁੱਦਾ ਘੱਟ ਗਿਣਤੀਆਂ ਦਾ ਔਰ ਹਰ ਵਰਗ ਨੂੰ ਜਿਹੜੀ ਸਰਕਾਰ ਜਦੋਂ ਰਹੀ ਆ, ਉਹ ਸਹੂਲਤਾਂ ਦਿੱਤੀਆਂ ਔਰ ਉਸ ਪਾਰਟੀ ਦੇ ਨਾਲ ਲੋਕ, ਲੱਖਾਂ ਲੋਕ ਜਿਹੜੇ ਜੁੜਨਾ ਚਾਹੁੰਦੇ ਆ, ਉਹਦੇ ਵਿੱਚ ਇਹ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਆ, ਘਰ ਘਰ ਜਾ ਕੇ ਇਹ ਜਿਹੜੀ ਹੈ ਭਰਤੀ ਮੁਹਿੰਮ ਨੂੰ ਪਹੁੰਚਾਵਾਂਗੇ ਔਰ ਵੱਡੀ ਗਿਣਤੀ ਦੇ ਵਿੱਚ ਸਰੋਮਣੀ ਅਕਾਲੀ ਦਲ ਦੇ ਨਾਲ ਜਿਹੜੇ ਆ ਸੰਗਤ ਨੂੰ ਜੋੜਾਂਗੇ।
ਕਿੰਨਾ ਟੀਚਾ ਰੱਖਿਆ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਭਰਤੀ?
ਵੇਖੋ ਜੀ, ਹਰ ਹਲਕੇ, ਸੱਤ ਹਲਕੇ ਆ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ, ਅਜੇ ਫਿਲਹਾਲ 400-400 ਕਾਪੀ ਜਿਹੜੀ ਆ ਇੱਕ ਹਲਕੇ ਚ ਆਉਣੀ ਆ, ਔਰ ਮੰਗ ਦੇ ਮੁਤਾਬਕ ਮੈਂ ਸਮਝਣਾ ਕਿ ਜਿੱਦਾਂ ਲੋਕਾਂ 'ਚ ਉਤਸ਼ਾਹ ਆ, ਜਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਨਾਲ ਲੋਕ ਜੁੜਨਾ ਚਾਹੁੰਦੇ ਆ, ਇਹ ਲੱਖਾਂ ਦੀ ਤਾਦਾਦ ਤੋਂ ਬਹੁਤ ਅੱਗੇ ਜਾ ਕੇ ਜਿਹੜੀ ਭਰਤੀ ਸਾਡੀ ਖਤਮ ਹੋਏਗੀ। ਔਰ ਤੁਸੀਂ ਸਮਝਣਾ ਕਿ ਜਿਹੜਾ ਆਉਂਦਾ ਸਮਾਂ ਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਹੋਏਗਾ ਔਰ ਆਉਣ ਵਾਲੀ ਸਰਕਾਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੋਏਗੀ।
ਨਗਰ ਨਿਗਮ ਦੀ ਕੱਲ ਅੰਮ੍ਰਿਤਸਰ ਦੇ ਵਿੱਚ ਚੋਣ ਹੋਈ ਤਾਂ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ ਉੱਥੇ ਤਿੰਨੇ। ਸੋ
ਵੇਖੋ ਜੀ, ਉਹ ਦਿਨ ਦੀਵੀਂ ਜਿਹੜੀ ਗੁੰਡਾਗਰਦੀ ਹੋਈ ਆ, ਕਦੀ ਇਦਾਂ ਨਹੀਂ ਹੋਇਆ। ਲੋਕਤੰਤਰ ਦਾ ਘਾਣ ਹੋਇਆ ਵਾ। ਇੱਕ ਪਾਸੇ ਕਿਸੇ ਪਾਰਟੀ ਕੋਲ ਵੱਧ ਸੀਟਾਂ ਆਉਣ ਔਰ ਦੂਜੀ ਪਾਰਟੀ ਘੱਟ ਸੀਟਾਂ ਲੈ ਕੇ ਔਰ ਦੂਜੀਆਂ ਪਾਰਟੀਆਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਗਲਤ ਨਾਂ ਵਰਤ ਕੇ ਕਿ ਸਾਨੂੰ ਉਹਨਾਂ ਵੋਟਾਂ ਪਾਤੀਆਂ, ਉਹਨਾਂ ਵੋਟਾਂ ਪਾਤੀਆਂ। ਮੈਂ ਸਮਝਣਾ ਕਿ ਐਡਾ ਵੱਡਾ ਲੋਕਤੰਤਰ ਦਾ ਘਾਣ ਅੱਜ ਤੱਕ ਕਦੀ ਨਹੀਂ ਹੋਇਆ ਜੋ ਕੱਲ੍ਹ ਅੰਮ੍ਰਿਤਸਰ 'ਚ ਹੋਇਆ।
ਸ਼੍ਰੋਮਣੀ ਅਕਾਲੀ ਦਲ ਦੇ ਚਾਰ ਕਾਉਂਸਲਰ ਜੀ, ਉਹਨਾਂ ਦਾ ਸਮਰਥਨ ਹੈ ਹੀ ਆਮ ਆਦਮੀ ਪਾਰਟੀ ਨੂੰ ਕਿ ਨਹੀਂ ਜੀ?
ਵੇਖੋ ਜੀ, ਸਾਡਾ ਜੇ ਸਮਰਥਨ ਕਦੀ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਨਾਲ ਸੀ, ਨਾ ਉਹਦੇ ਨਾਲ ਰਵਾਂਗੇ, ਨਾ ਉਹਦੇ ਨਾਲ ਕੋਈ ਸਮਰਥਨ ਆ ਸਾਡਾ। ਆਮ ਆਦਮੀ ਪਾਰਟੀ ਨੇ ਜੋ ਆ 3 ਸਾਲ ਦੇ ਵਿੱਚ ਲੋਕਾਂ ਦਾ ਘਾਣ ਕੀਤਾ, ਸਾਡੇ ਪੰਜਾਬ ਦਾ ਜਿਹੜਾ ਹਰ ਵਰਗ ਆ ਉਹਨੂੰ ਲਤਾੜ ਕੇ ਸੁੱਟਤਾ, ਇਹੋ ਜਿਹੀ ਪਾਰਟੀ ਨਾਲ ਅਸੀਂ ਕੋਈ ਸਮਰਥਨ ਕਰਨਾ? ਇਸ ਕਰਕੇ ਸਾਡਾ ਉਹਦੇ ਨਾਲ ਕੋਈ ਸਮਰਥਨ ਨਹੀਂ। ਜੋ ਵੀ ਹੋਇਆ ਸਾਰਾ ਕੁਝ ਕੱਲ੍ਹ ਧਾਂਦਲੀ ਹੋਈ।
ਬਟਾਲਾ ਹਲਕੇ ਦੇ ਇੰਚਾਰਜ ਹੋਣ ਦੇ ਨਾਤੇ ਮੈਂਬਰ ਸਿੰਘ ਭਾਮਾ ਜਿਹੜੀ ਚ ਭਰਤੀ ਸ਼ੁਰੂ ਕੀਤੀ ਹੈ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਭਰਤੀ ਅਭਿਆਨ ਦਾ ਬਾਰੇ ਤੇ ਬੜਾ ਕਲੀਅਰ ਕੱਟ ਹੈ।
ਉਹ ਦਿਨੇ ਆ ਕਿਉਂਕਿ ਉਹ ਚ ਸਾਰੀ ਆਈ ਆ।
ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹਦਾ ਜਿਹੜਾ ਉਹ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਵੀ ਨਵੀਂ ਭਰਤੀ ਦੇ ਬਾਰੇ ਨਵੀਂ ਭਰਤੀ ਕੀਤੀ ਜਾਏ, ਔਰ ਨਵੀਂ ਭਰਤੀ ਨੂੰ ਲੈ ਕੇ ਜਿਹੜਾ ਇਹ ਸੰਚਾਰ ਸ਼ੁਰੂ ਹੋਇਆ, ਮੈਂ ਸਮਝਦਾ ਕਿ ਇਹ ਬਹੁਤ ਵਧੀਆ ਉਪਰਾਲਾ ਕੀਤਾ ਪਾਰਟੀ ਨੇ ਵੀ ਜਿਹੜਾ ਘਰ ਘਰ ਜਾ ਕੇ ਭਰਤੀ ਅਭਿਆਨ ਸ਼ੁਰੂ ਕੀਤਾ, ਔਰ ਲੱਖਾਂ ਦੀ ਗਿਣਤੀ ਦੇ ਅੰਦਰ ਲੋਕ ਪਾਰਟੀ ਨਾਲ ਜੁੜਨ ਵਾਸਤੇ ਉਤਾਵਲੇ ਵੀ ਨੇ, ਔਰ ਲੋਕ ਇਹ ਮਹਿਸੂਸ ਕਰਦੇ ਨੇ ਕਿ ਜਿਹੜੇ ਲੋਕ ਗਲਤ ਗੱਲਾਂ ਕਰਦੇ ਸੀ, ਜੋ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਜੇ ਤੁਰ ਵੀ ਪਿਆ ਕੰਮ, ਉਹ ਅੱਜ ਵੀ ਜੇ ਵਿਰੋਧ ਕਰਦੇ ਆ ਤੇ ਇਹਦਾ ਮਤਲਬ ਉਹਨਾਂ ਦੇ ਪੱਲੇ ਕੱਖ ਨਹੀਂ।
ਉਦਾਂ ਇੱਕ ਫੋਟੋ ਲੈਣੀ ਤਾਂ।
ਅੱਜ ਭਰਤੀ ਅਭਿਆਨ ਨੂੰ ਲੈ ਕੇ ਲੋਕਾਂ ਦੇ ਦਿਲਾਂ 'ਚ ਬੜਾ ਉਤਸ਼ਾਹ ਤੇ ਖੁਸ਼ੀ ਹੈ, ਔਰ ਇਹ ਤੁਸੀਂ ਦੇਖਿਆ ਕਿ ਅੱਜ ਥੋੜ੍ਹੇ ਜਿਹੇ ਸੱਦੇ ਦੇ ਅੰਦਰ ਨੌਸ਼ਹਿਰਾ ਬਲਾਕ ਦੇ ਤਤਲਾ ਬਲਾਕ ਤੋਂ ਸਰਵਨ ਸਿੰਘ ਹੋਣਾਂ ਦੇ ਉੱਧਰੋਂ ਬਲਾਕ ਤੋਂ ਵੀ ਸਾਰੇ ਲੋਕ ਹੁੰਮ ਹੁਮਾ ਕੇ ਪਹੁੰਚੇ ਨੇ। ਅਜੇ ਬਾਕੀ ਬਲਾਕਾਂ ਦੇ ਅੰਦਰ ਵੀ ਮੀਟਿੰਗਾਂ ਜਿਹੜੀਆਂ ਨੇ ਜਾਣੀਆਂ। ਹੁਣ ਇਸ ਤੋਂ ਬਾਅਦ 2 ਵਜੇ ਫਿਰ ਮੀਟਿੰਗ ਆ ਸ਼ਹਿਰ ਦੀ, ਬਟਾਲੇ ਦੇ ਲੋਕਾਂ ਦੀ, ਉੱਥੇ ਵੀ ਭਰਤੀ ਅਭਿਆਨ ਚੱਲਣਾ। ਇਹ ਭਰਤੀ ਅਭਿਆਨ ਦੇ ਅੰਦਰ ਪਾਰਟੀ ਜਿਹੜੀ ਆ ਆਉਣ ਵਾਲੇ ਸਮੇਂ 'ਚ ਭਰਤੀ ਕਰਕੇ ਔਰ ਨਵੀਆਂ ਨਿਯੁਕਤੀਆਂ ਕਰਕੇ ਉਹਨਾਂ ਅਹੁਦੇਦਾਰਾਂ ਨੂੰ ਜ਼ਿੰਮੇਵਾਰੀਆਂ ਦੇ ਕੇ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਜਾਏਗੀ, ਇਹ ਸਾਡਾ ਮਕਸਦ।